ਹਿੰਦੂ ਨੇਤਾਵਾਂ ਤੇ ਹੋ ਰਹੇ ਲਗਾਤਾਰ ਹਮਲਿਆਂ ਦੇ ਸਬੰਧ ਵਿੱਚ ਸੋਲਾਂ ਅਪ੍ਰੈਲ ਨੂੰ ਗੁਰਦਾਸਪੁਰ ਦੇ ਗੀਤਾ ਭਵਨ ਮੰਦਿਰ ਤੋਂ ਸ਼ਿਵ ਸੈਨਾ ਪੰਜਾਬ ਵੱਲੋਂ ਵਿਸ਼ਾਲ ਰੋਸ ਰੈਲੀ ਕੱਢੀ ਜਾਵੇਗੀ। ਇਸ ਸਬੰਧ ਵਿੱਚ ਅੱਜ ਸ਼ਿਵ ਸੈਨਾ ਪੰਜਾਬ ਦੇ ਯੂਥ ਨੇਤਾ ਕਪਿਲ ਮਹਾਜਨ ਦੀ ਰਹਿਨੁਮਾਈ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਤੇ ਸ਼ਿਵ ਸੈਨਾ ਪੰਜਾਬ ਦੇ ਸੀਨੀਅਰ ਨੇਤਾਵਾਂ ਨੇ ਹਿੱਸਾ ਲਿਆ। ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਅਨਿਲ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ,
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ, ਜਿੰਦਾਬਾਦ ਜਿੰਦਾਬਾਦ,
ਸ਼ਿਵ ਸੈਨਾ ਪੰਜਾਬ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ। ਇੱਕ ਅਹਿਮ ਬੈਠਕ ਸੋਲਾਂ ਅਪ੍ਰੈਲ ਦੇ ਪ੍ਰੋਗਰਾਮ ਨੂੰ ਲੈ ਕੇ ਗੁਰਦਾਸਪੁਰ 'ਚ ਹੋਈ, ਜਿਹਦੇ ਵਿੱਚ ਸਾਡੇ ਰਾਸ਼ਟਰੀ ਅਧਿਅਕਸ਼ ਸ੍ਰੀ ਸੰਜੀਵ ਕਨੋਲੀ ਜੀ, ਰਾਸ਼ਟਰੀ ਚੇਅਰਮੈਨ ਸ਼੍ਰੀ ਰਾਜੀਵ ਟੰਡਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸੋਲਾਂ ਤਰੀਕ ਨੂੰ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਅੱਤਵਾਦ ਗਤੀਵਿਧੀਆਂ ਵੱਧਦੀਆਂ ਜਾ ਰਹੀਆਂ ਨੇ। ਸ਼ਿਵ ਸੈਨਾ ਪੰਜਾਬ ਇਸ ਚੀਜ਼ ਨੂੰ ਸਹਿਣ ਨਹੀਂ ਕਰੇਗੀ। ਉਸ ਚੀਜ਼ ਨੂੰ ਲੈ ਕੇ ਸ਼ਿਵ ਸੈਨਾ ਪੰਜਾਬ ਗੁਰਦਾਸਪੁਰ ਦੇ ਵਿੱਚ ਆਤੰਕਵਾਦ ਦੇ ਖਿਲਾਫ ਇੱਕ ਰੋਸ ਰੈਲੀ ਦੇ ਟਾਈਪ ਦੇ ਵਿੱਚ ਪ੍ਰਦਰਸ਼ਨ ਕਰੇਗੀ, ਜਿਹਦੇ ਵਿੱਚ ਅਸੀਂ ਇਹ ਚੀਜ਼ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਕਿਉਂਕਿ ਲਗਾਤਾਰ ਹਿੰਦੂ ਨੇਤਾਵਾਂ ਦੀਆਂ ਜਿਹੜੀਆਂ ਹੱਤਿਆਵਾਂ ਹੋ ਰਹੀਆਂ ਨੇ, ਸਰਕਾਰ ਬਿਲਕੁਲ ਇਹਦੇ ਬਾਰੇ ਸਕਰੀय ਨਹੀਂ ਹੈ, ਇਸ ਨੂੰ ਬਿਲਕੁਲ ਲਾਈਟ ਲੈ ਰਹੀ ਹੈ। ਜਿਹਦੇ ਵਿੱਚ ਜਿੰਨੇ ਵੀ ਜੇਲ੍ਹ ਦੇ ਵਿੱਚ ਸਜ਼ਾ ਯਾਫਤਾ ਬੰਦੇ ਨੇ, ਉੱਥੋਂ ਆਉਣ ਤੋਂ ਬਾਅਦ ਉਹ ਹਮੇਸ਼ਾ ਸ਼ਿਵ ਸੈਨਾ ਨੂੰ ਚੈਲੰਜ ਕਰਦੇ ਆ। ਕਾਰਨ ਹੈ ਕਿ ਸ਼ਿਵ ਸੈਨਾ ਜਿਹੜੀ ਹੈ ਇੱਕ ਸਮਾਜਿਕ ਭਲਾਈ ਦਾ ਕੰਮ ਕਰਦੀ ਹੈ। ਉਹ ਚੀਜ਼ ਜਿਹੜੀ ਹੈ ਉਹਨਾਂ ਬੰਦਿਆਂ ਨੂੰ ਉਹ ਰਾਸ ਨਹੀਂ ਆਉਂਦੀ। ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਨੂੰ ਲੈ ਕੇ ਸਰਕਾਰ ਜਿਹੜੀ ਹੈ ਬਿਲਕੁਲ ਉਹਨਾਂ ਨੂੰ ਨਕੇਲ ਪਾਵੇ ਔਰ ਜਿਹੜੇ ਜੇਲ੍ਹ ਦੇ ਵਿੱਚ ਪ੍ਰਾਹੁਣੇ ਬਿਠਾਏ ਆ ਜਿੰਨੇ ਵੀ ਇਹ ਉਗਰਵਾਦੀ, ਇਹਨਾਂ ਦੇ ਜਿਹੜੇ ਪਰਚੇ ਪਏ ਆ, ਇਹਨਾਂ ਨੂੰ ਜਿਹੜੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਮਹਾਜਨ ਗੁਰਦਾਸਪੁਰ ਜ਼ਿਲ੍ਹਾ ਪ੍ਰਧਾਨ ਔਰ ਕਪਿਲ ਮਹਾਜਨ ਦੇ ਘਰ ਇਹ ਇੱਕ ਮੀਟਿੰਗ ਕੀਤੀ ਗਈ ਹੈ, ਜੋ ਕਿ ਇੱਕ ਰੈਲੀ ਨਿਕਲੇਗੀ ਸੋਲਾਂ ਤਰੀਕ ਨੂੰ, ਔਰ ਲੇਡੀਜ਼ ਵਿੰਗ ਨੂੰ ਲੈ ਕੇ ਮੈਂ ਪੂਰਾ ਨਾਲ ਲੈ ਕੇ ਰੈਲੀ ਦੇ ਵਿੱਚ ਪੂਰਾ ਯੋਗਦਾਨ ਦੇਵਾਂਗੀ।
ਮੈਂ ਸਤੀਸ਼ ਮਹਾਜਨ, ਚੇਅਰਮੈਨ ਉੱਤਰ ਭਾਰਤ ਸ਼ਿਵ ਸੈਨਾ ਪੰਜਾਬ। ਅੱਜ ਸ਼ਿਵ ਸੈਨਾ ਪੰਜਾਬ ਦੀ ਇੱਕ ਅਹਿਮ ਮੀਟਿੰਗ ਜਿਹੜੀ ਆ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪੰਜਾਬ ਉੱਪ ਪ੍ਰਮੁੱਖ ਸ਼੍ਰੀ ਕਪਿਲ ਮਹਾਜਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਥੇ ਕੀਤੀ ਗਈ ਹੈ, ਜਿਹਦੇ ਵਿੱਚ ਮੇਰੇ ਨਾਲ ਰਾਸ਼ਟਰੀ ਉਪ ਪ੍ਰਮੁੱਖ ਸ਼੍ਰੀ ਨਰੋਤਮ ਮਨਹਾਸ ਜੀ, ਯੂਥ ਦੇ ਪ੍ਰੈਜ਼ੀਡੈਂਟ ਸ਼੍ਰੀ ਰੋਹਿਤ ਮਹਾਜਨ ਜੀ ਔਰ ਵੀ ਬਾਕੀ ਜਿੰਨੇ ਅਹੁਦੇਦਾਰ ਨੇ ਸ਼ਹਿਰ ਦੇ, ਉਹ ਇੱਥੇ ਆਏ ਨੇ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਨਿੱਤ ਤੀਏ ਦਿਨ ਅੱਤਵਾਦ ਦਾ ਜਿਹੜਾ ਜ਼ੋਰ ਵੱਧਦਾ ਜਾ ਰਿਹਾ ਔਰ ਪੰਜਾਬ ਸਰਕਾਰ ਜਿਹੜੀ ਆ ਉਹ ਝੂਠੀ ਪੈ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਨੇ ਆਉਣ ਤੋਂ ਪਹਿਲੇ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰਾਂਗੇ ਔਰ ਅੱਤਵਾਦ ਖਤਮ ਕਰਾਂਗੇ। ਨਸ਼ਾ ਮੁਕਤ ਤੇ ਕਿਤੇ ਰਿਹਾ, ਨਸ਼ਾ ਅੱਗੇ ਨਾਲੋਂ ਦੂਣਾ ਵਿਕ ਰਿਹਾ ਔਰ ਅੱਤਵਾਦ ਦਾ ਵੀ ਜ਼ੋਰ ਪੂਰਾ। ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ ਵੀ ਇੱਕ ਇੱਕ ਹਿੰਦੂ ਲੀਡਰ ਦੇ ਉੱਤੇ ਗ੍ਰਨੇਡ ਨਾਲ ਹਮਲਾ ਕਰਨ ਦੀ ਸਾਜ਼ਿਸ਼ ਰਚੀ ਗਈ। ਥੋੜ੍ਹੇ ਦਿਨ ਪਹਿਲੇ ਇੱਕ ਨੌਜਵਾਨ ਦੀ ਹੱਤਿਆ ਕੀਤੀ ਗਈ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਅੱਤਵਾਦ ਦੇ ਉੱਤੇ ਨਕੇਲ ਕੱਸੇ। ਜਿਹੜੀ ਰੈਲੀ ਹੈ ਮਾਈ ਵਾਲੇ ਮੰਦਿਰ ਤੋਂ ਸ਼ੁਰੂ ਹੋ ਕੇ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਦੋ ਬਾਟਾ ਚੌਂਕ ਤੋਂ ਔਰ ਹਨੂੰਮਾਨ ਚੌਂਕ ਤੋਂ ਹੁੰਦੀ ਹੋਈ ਫਿਰ ਮਾਈ ਵਾਲੇ ਮੰਦਿਰ 'ਚ ਆ ਕੇ ਸਮਾਪਤ ਕੀਤੀ ਜਾਏਗੀ, ਜਿਹਦੇ ਵਿੱਚ ਸਾਡੇ ਰਾਸ਼ਟਰੀ ਪ੍ਰਮੁੱਖ ਸੰਜੀਵ ਘਨੌਲੀ ਜੀ, ਰਾਸ਼ਟਰੀ ਚੇਅਰਮੈਨ ਰਾਜੀਵ ਟੰਡਨ ਜੀ ਔਰ ਰਾਸ਼ਟਰੀ ਪ੍ਰਭਾਰੀ ਸ੍ਰੀ ਵਿਨੈ ਜਲੰਧਰ ਜੀ ਔਰ ਹਰਿਆਣਾ ਔਰ ਹਿਮਾਚਲ ਔਰ ਚੰਡੀਗੜ੍ਹ ਦੇ ਜਿਹੜੇ ਸ਼ਿਵ ਸੈਨਿਕ ਨੇ ਪੂਰਾ ਹੀ ਜ਼ੋਰ ਸ਼ੋਰ ਦੇ ਨਾਲ ਗੁਰਦਾਸਪੁਰ ਪਹੁੰਚ ਰਹੇ ਨੇ। ਪੂਰੇ ਪੰਜਾਬ ਦੇ ਸ਼ਿਵ ਸੈਨਿਕ ਔਰ ਅਹੁਦੇਦਾਰ ਜਿਹੜੇ ਨੇ ਉਹ ਗੁਰਦਾਸਪੁਰ ਆ ਰਹੇ ਨੇ। ਜੈ ਹਿੰਦ, ਜੈ ਭਾਰਤ।
ਹਾਂਜੀ ਰੋਹਿਤ।
ਮੈਂ ਰੋਹਿਤ ਮਹਾਜਨ, ਪੰਜਾਬ ਪ੍ਰਧਾਨ ਯੁਵਾ ਸ਼ਿਵ ਸੈਨਾ ਪੰਜਾਬ। ਅੱਜ ਦੀ ਜਿਹੜੀ ਸਾਡੀ ਆ ਬੈਠਕ ਪੰਜਾਬ ਉਪ ਪ੍ਰਧਾਨ ਕਪਿਲ ਮਹਾਜਨ ਜੀ ਦੇ ਗ੍ਰਹਿ ਨਿਵਾਸ ਵਿੱਚ ਹੋਈ ਆ, ਇਸ ਦਾ ਮੁੱਖ ਉਦੇਸ਼ ਜਿਹੜਾ ਸੋਲਾਂ ਅਪ੍ਰੈਲ ਨੂੰ ਜਿਹੜੀ ਕਿ ਸ਼ਿਵ ਸੈਨਾ ਪੰਜਾਬ ਗੁਰਦਾਸਪੁਰ ਦੇ ਵਿੱਚ ਇੱਕ ਹੁੰਕਾਰ ਰੈਲੀ ਕੱਢਣ ਜਾ ਰਹੀ ਆ, ਜਿਸ ਦੇ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਸੰਜੀਵ ਘਨੌਲੀ ਜੀ, ਉਹਨਾਂ ਦੇ ਨਾਲ ਰਾਸ਼ਟਰੀ ਚੇਅਰਮੈਨ ਰਾਜੀਵ ਟੰਡਨ ਜੀ ਤੇ ਪੂਰੀ ਜਿਹੜੀ ਸਾਡੀ ਪੰਜਾਬ ਦੀ ਲੀਡਰਸ਼ਿਪ ਆ ਇਸ ਰੈਲੀ ਵਿੱਚ ਹਾਜ਼ਰ ਹੋਣਗੇ। ਤੇ ਇਸ ਰੈਲੀ ਨੂੰ ਲੈ ਕੇ ਸ਼ਿਵ ਸੈਨਾ ਦੇ ਵਿੱਚ ਖਾਸਾ ਉਤਸ਼ਾਹ ਹੈ। ਉਸ ਰੈਲੀ ਨੂੰ ਕਾਮਯਾਬ ਕਰਨ ਦੇ ਲਈ ਅੱਜ ਜਿਹੜੀ ਆ ਮੀਟਿੰਗ ਕੀਤੀ ਗਈ ਆ ਤੇ ਜਿਹੜੇ ਸਾਡੇ ਆਪਣੇ ਨੇਤਾਗਣ ਨੇ, ਵਰਕਰ ਨੇ, ਉਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ। ਬਸ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਵਿੱਚ ਇਸ ਰੈਲੀ ਵਿੱਚ ਸ਼ਾਮਿਲ ਹੋਣ, ਕਿਉਂਕਿ ਸ਼ਿਵ ਸੈਨਾ ਪੰਜਾਬ ਹੀ ਆ ਜਿਹੜੀ ਹਮੇਸ਼ਾ ਜਿੰਨੇ ਅੱਤਵਾਦ ਦਾ ਜਿਹੜਾ ਖਾਤਮੇ ਦੇ ਲਈ ਤੇ ਅੱਤਵਾਦ ਦੇ ਵਿਰੋਧ ਦਾ ਜਿਹੜਾ ਕੰਮ ਕਰਦੀ ਆ।
ਮੈਂ ਕਪਿਲ ਮਹਾਜਨ, ਸ਼ਿਵ ਸੈਨਾ ਪੰਜਾਬ, ਪੰਜਾਬ ਸੀਨੀਅਰ ਪ੍ਰਧਾਨ। ਅੱਜ ਜਿਹੜੀ ਮੀਟਿੰਗ ਹੋਈ ਹੈ ਗੁਰਦਾਸਪੁਰ ਦੇ ਵਿੱਚ, ਉਸ ਵਿੱਚ ਸਾਡੇ ਜਿਹੜੇ ਪ੍ਰਧਾਨ, ਉੱਚ ਪ੍ਰਧਾਨ ਆਏ ਹੋਏ ਆ, ਨਰੋਤਮ ਮਨਾਲ ਜੀ, ਸਤੀਸ਼ ਮਹਾਜਨ ਜੀ, ਰੋਹਿਤ ਮਹਾਜਨ ਜੀ ਔਰ ਸਾਰੇ ਜ਼ਿਲ੍ਹਾ ਅਧਿਕਾਰੀ ਆਏ ਹੋਏ ਆ, ਜ਼ਿਲ੍ਹਾ ਦੇ ਪ੍ਰਧਾਨ ਆਏ ਹੋਏ ਆ, ਮਹਿਲਾ ਵਿੰਗ ਵੀ ਆਏ ਹੋਏ ਆ। ਇਸ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਹੈ ਕਿ ਸੋਲਾਂ ਅਪ੍ਰੈਲ ਨੂੰ ਜਿਹੜੀ ਹੁੰਕਾਰ ਰੈਲੀ ਨਿਕਾਲੀ ਜਾ ਰਹੀ ਹੈ, ਉਹਦੇ ਵਿੱਚ ਅੱਤਵਾਦ ਦੇ ਖਿਲਾਫ ਜਿਹੜਾ ਜ਼ੋਰ ਸ਼ੋਰ ਦੇ ਨਾਲ ਪੂਰੇ ਪੰਜਾਬ ਹਰਿਆਣਾ ਦੇ ਵਿੱਚੋਂ ਜਿਹੜੇ ਆ ਸਾਡੇ ਸ਼ਿਵ ਸੈਨਿਕ ਆ ਰਹੇ ਨੇ। ਇਸ ਰੈਲੀ ਦਾ ਮਕਸਦ ਹੈ ਅੱਤਵਾਦ ਦੇ ਖਿਲਾਫ ਅੱਤਵਾਦ ਦੇ ਖਿਲਾਫ ਹੁੰਕਾਰ ਰੈਲੀ, ਜੋ ਕਿ ਜਿਹੜੀ ਸ਼ੁ- ਸਭ ਤੋਂ ਪਹਿਲਾਂ ਗੁਰਦਾਸਪੁਰ 'ਚ ਸ਼ੁਰੂ ਹੋ ਰਹੀ ਹੈ। ਉਸ ਤੋਂ ਬਾਅਦ ਰਾਸ਼ਟਰੀ ਪ੍ਰਧਾਨ ਦੇ ਦਿਸ਼ਾ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਕੱਢੀ ਜਾਏਗੀ। ਮੈਂ ਉਸ ਅੱਤਵਾਦੀ ਸੰਗਠਨਾਂ ਨੂੰ ਖੁੱਲ੍ਹਾ ਸੁਨੇਹਾ ਦੇਣਾ ਚਾਹੁੰਦਾ ਵਾਂ ਵੀ ਜੋ ਉਹ ਲੋਕਾਂ ਨੂੰ ਪਿੱਛੋਂ ਚੋਰੀ ਛਿਪੇ ਮਾਰਦੇ ਆ ਜਾਂ ਹਮਲੇ ਕਰਦੇ ਆ, ਧਮਕੀਆਂ ਲਗਾਉਂਦੇ ਆ। ਜੇ ਇਹਨਾਂ ਦੇ ਵਿੱਚ ਦਮ ਹੈਗਾ ਤੇ ਇਹ ਸਾਡੇ ਨਾਲ ਆਹਮਣੇ ਸਾਹਮਣੇ ਆ ਕੇ ਗੱਲ ਕਰੇ, ਫਿਰ ਅਸੀਂ ਇਹਨਾਂ ਨੂੰ ਸ਼ਿਵ ਸੈਨਿਕ ਜਵਾਬ ਦਈਏ ਕਿ ਕਿਸ ਤਰ੍ਹਾਂ ਕਿਸੇ ਦੇ ਉੱਤੇ ਹਮਲਾ ਕਰੀਦਾ ਔਰ ਕਿਸ ਤਰ੍ਹਾਂ ਕਿਸੇ ਕਿਸੇ ਦੇ ਪਰਿਵਾਰ ਤੇ ਜਾਨਲੇਵਾ ਹਮਲਾ ਕਰੀਦਾ ਵਾ। ਮੈਂ ਇਹਨਾਂ ਨੂੰ ਖੁੱਲ੍ਹਾ ਚੁਣੌਤੀ ਦਿੰਦਾ, ਜਿੱਥੇ ਮਰਜ਼ੀ ਜਿਸ ਮਰਜ਼ੀ ਟਾਈਮ ਤੇ ਸਾਡੇ ਸ਼ਿਵ ਸੈਨਿਕ ਪੰਜਾਬ ਦੇ, ਸ਼ਿਵ ਸੈਨਾ ਪੰਜਾਬ ਦੇ ਕਿਸੇ ਵੀ ਅਹੁਦੇਦਾਰੀ, ਕਿਸੇ ਵੀ ਅਧਿਕਾਰੀ ਨੂੰ ਕਿਸੇ ਵੀ ਟਾਈਮ ਦੇ ਉੱਤੇ ਬੁਲਾ ਸਕਦੇ ਆ। ਬਾਕੀ ਇਹ ਲੋਕ ਨਿਹੱਥਿਆਂ ਤੇ ਹਮਲਾ ਕਰ ਸਕਦੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਇਹ ਸਭ ਕੁਝ ਕਰ ਰਹੇ ਆ। ਸਾਡੇ ਵਿੱਚ ਜਿਹੜਾ ਹਿੰਦੂ ਸਿੱਖ ਭਾਈਚਾਰਾ ਵਾ, ਇਹ ਨਹੁੰ ਮਾਸ ਦਾ ਇੱਕ ਰਿਸ਼ਤਾ ਹੈਗਾ ਵਾ। ਇਸ ਨੂੰ ਖਤਮ ਕਰਨ ਵਾਸਤੇ I S I Pakistan ਦੀ ਇਹ ਸਾਜ਼ਿਸ਼ ਹੈਗੀ ਹੈ, ਜਿਹੜੀ ਕੀ ਹੈ ਬੜੀ ਦੇਰ ਤੋਂ ਚਲਾ ਰਹੇ ਨੇ।